ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਅਵਤਰੈ।
ਹੁਣ ਅੰਤਕਾਲ ਜੇ ਇਸਤਰੀ ਸਿਮਰੈ, ਔਰਤ ਜੇ ਧਿਆਨ ਰਹਿ ਜਾ, ਐਸੀ ਚਿੰਤਾ ਮੈਂ ਜੇ ਮਰੈ, ਬੇਸਵਾ ਜੋਨ ਵਲ ਵਲ ਉਤਰੈ। ਬੇਸਵਾ ਦੀ ਜੋਨ ਨਹੀਂ ਕੋਈ ਹੁੰਦੀ, ਇਸਤਰੀ ਜੋਨ ਹੁੰਦੀ। ਬੇਸਵਾ ਦਾ ਕੋਈ ਜੋਨ ਨਹੀਂ, ਔਰਤ ਦੀ ਜੋਨ ਨਹੀਂ ਹੈ। ਇੱਥੋਂ ਪਤਾ ਲੱਗਦਾ ਵੀ ਗੱਲ ਕਿੱਧਰ ਨੂੰ ਜਾਊ। ਹੁਣ ਅਰਥ ਬਦਲਦੇ ਨੇ, ਪਿੱਛੇ ਦੇਖਣ।
ਇਸਤਰੀ ਉਹ ਬੇਸਵਾ ਬਣਦੀ ਹੈ।
ਇਸਤਰੀ ਬੇਸਵਾ ਹੈ।
ਹੁਣ ਦੁਬਾਰਾ ਪੜ੍ਹਦੇ ਪਿੱਛੋਂ।
ਜੇ ਆਦਮੀ ਦਾ ਧਿਆਨ ਔਰਤਾਂ ਵੱਲ ਔਰਤਾਂ ਵੱਲ ਹੈ, ਬੇਸਵਾ ਔਰਤ ਨੂੰ ਨਹੀਂ ਕਹਿੰਦੇ, ਬੇਸਵਾ ਉਹਨੂੰ ਕਹਿੰਦੇ ਨੇ ਜਿਹਦਾ ਆਚਰਣਹੀਨ ਹੋਵੇ, ਆਦਮੀ ਹੋਵੇ, ਆਤਮਾ ਤੇ ਕੋਈ ਹੈ ਸਭ ਦੇ ਵਿੱਚ, ਉਹਦੀ ਆਤਮਾ ਗਿਰੀ ਹੋਈ ਹੈ, ਗਿਰਾਵਟ ਆ ਗਈ ਆਤਮਾ ਦੇ ਵਿੱਚ, ਆਚਰਣਹੀਨਤਾ ਆ ਗਈ, ਉਹ ਬੇਸਵਾ। ਦੂਏ ਤਰਫ ਬੇਸਵਾ ਕੀ ਹੈ ਕਿ ਕੋਈ ਵੀ ਮਤ ਹੋਵੇ, ਕੋਈ ਵੀ ਸੰਤ ਹੋਵੇ, ਉਹਦੀ ਹੋਈ ਗੱਲ ਮੰਨ ਲਵੇ, ਉੱਥੇ ਮੱਥਾ ਟੇਕਿਆ ਹੋਵੇ, ਜਿੱਥੋਂ ਸਵਾਰਥ ਪੂਰਾ ਹੁੰਦਾ ਹੋਵੇ। ਸੰਸਾਰੀ ਜਿਹੜਾ ਆਦਮੀ ਜਿੱਥੋਂ ਸੰਸਾਰੀ ਸਵਾਰਥ ਪੂਰਾ ਹੁੰਦਾ ਹੈ, ਉਸੇ ਮੱਤ ਤੇ ਜਾ ਕੇ ਮੱਥਾ ਟੇਕ ਕੇ ਸੁੱਖ ਸੁੱਖ ਲਵੇ, ਉਹ ਬੇਸਵਾ ਜੂਨ ਧਰਮ ਦੇ ਹਿਸਾਬ ਨਾਲ। ਬੇਸਵਾ ਵੀ ਸਵਾਰਥ ਵਾਸਤੇ ਸਰੀਰ ਵੇਚਦੀ ਹੈ ਆਪਣਾ। ਬੇਸਵਾ ਸਰੀਰ ਵੇਚਦੀ ਹੈ, ਇਹ ਜ਼ਮੀਰ ਵੇਚਦਾ। ਇੱਥੇ ਜ਼ਮੀਰ ਦਾ ਸੌਦਾ ਹੈ, ਸਰੀਰ ਦਾ ਸੌਦਾ ਨਹੀਂ ਹੈ।
ਗੱਲ ਧਰਮ ਦੀ ਹੈ।
ਧਰਮ ਵਿੱਚ ਧਰਮ ਦੀ ਗੱਲ ਚੱਲਦੀ ਹੈ, ਜ਼ਮੀਰ ਦੀ ਗੱਲ ਚੱਲੂ, ਸਰੀਰ ਦੀ ਨਹੀਂ ਚੱਲਣੀ ਇੱਥੇ। ਉਹ ਜ਼ਮੀਰ ਵੇਚਦਾ ਜਾ ਕੇ ਥਾਂ ਥਾਂ, ਹਰ ਥਾਂ ਜਾ ਕੇ ਜ਼ਮੀਰ ਵੇਚ ਦਿੰਦਾ ਹੈ। ਉਹ ਬੇਸਵਾ ਵਾਲੀ ਉਹ ਗੱਲ ਹੈ। ਬੇਸਵਾ ਸਰੀਰ ਵੇਚਦੀ ਹੈ, ਆਦਮੀ ਜ਼ਮੀਰ ਵੇਚਦਾ, ਜ਼ਮੀਰ ਵੇਚਦੀ। ਸਾਰੇ ਹੀ Guru ਨੇ ਜਿਹਦੇ ਜਿਹੜਾ ਸਾਰੇ Guru ਬਣਾ ਲਵੇ ਉਹਦਾ ਕੋਈ ਵੀ Guru ਨਹੀਂ ਹੁੰਦਾ। ਜਿਹਦੇ ਸਾਰੇ ਹੀ ਪਤੀ ਨੇ ਉਹਦਾ ਪਤੀ ਕੋਈ ਵੀ ਨਹੀਂ ਹੁੰਦਾ। ਬੇਸਵਾ ਕੇ ਘਰ ਪੂਤ ਜਨਮਿਆ, ਕਿਹਦਾ ਪੁੱਤ ਨੌ ਕਿਹਦਾ, ਕਿਸੇ ਦਾ ਵੀ ਨਹੀਂ। ਜਿਹੜਾ ਸਾਰਿਆਂ ਦਾ Guru ਬਣਦਾ, ਚੇਲਾ ਕਿਹਦਾ, ਕਿਸੇ ਦਾ ਵੀ ਨਹੀਂ। ਉਹਦੇ ਨਾਲ ਤੁਲਨਾ ਕਰਕੇ ਬਣਾਈ ਹੋਈ ਹੈ ਗੱਲ ਇਹ। ਲਾਹਨਤ ਦਿੱਤੀ ਹੋਈ ਹੈ ਬੇਸਵਾ ਦੇ ਬਰਾਬਰ ਦੀ ਆਦਮੀ ਨੂੰ। ਜਿਵੇਂ ਇੱਕ ਬੇਸਵਾ ਦੀ ਧੇਲੇ ਦੀ ਇੱਜ਼ਤ ਨਹੀਂ ਨਾ ਸਮਾਜ ਵਿੱਚ, ਸੰਸਾਰ ਵਿੱਚ ਐਵੇਂ ਦਰਗਾਹ ਦੇ ਵਿੱਚ ਥੋਂ ਥੋਂ ਮੱਥਾ ਟੇਕਣ ਵਾਲੇ ਦੀ ਇੱਜ਼ਤ ਨਹੀਂ ਬੇਸਵਾ। ਦਰਗਾਹ ਦੇ ਵਿੱਚ ਇਹ ਬੇਸਵਾ, ਇੱਥੇ ਉਹ ਬੇਸਵਾ, ਇੱਥੇ ਇੱਕ ਔਰਤ ਬੇਸਵਾ, ਦਰਗਾਹ ਚੋਂ ਅਕਲ ਬੇਸਵਾ, ਜਿਹੜੀ ਜਿੱਥੇ ਸਵਾਰਥ, ਜਿਹੜੀ ਸਵਾਰਥ ਸਿੱਧੀ ਵਾਸਤੇ ਧਰਮ ਵੇਚ ਦਿੰਦੀ ਹੈ, ਧਰਮ ਬਦਲ ਲੈਂਦੀ ਹੈ, ਉਹਦਾ ਧਰਮ ਹੀ ਨਹੀਂ ਕੋਈ। ਕਬਰ ਤੇ ਲੈ ਜਾਓ, ਸੁੱਖ ਸੁੱਖਣੀ ਹੈ। ਧੌਲੀ ਧਾਰ ਤੇ ਲੈ ਜਾਓ, ਉਹ ਕੀ ਹੈ ਜੀ? Guru ਨਾਲ ਜੁੜੇ ਹੋਏ ਆ, Guru ਨਾਲ ਸੁਆਹ ਜੁੜੇ ਹੋਏ ਆ, ਧੌਲੀ ਧਾਰ ਤੇ ਕੀ ਕਰਨ ਗਏ ਸੀ ਤੁਸੀਂ? ਇਹ ਬੇਸਵਾ ਨੇ ਸਾਰੇ। ਕਿੰਨੇ ਕਿੰਨਾ ਸਿੱਖਾਂ ਚੋਂ ਬਚਣਗੇ ਇਹੋ ਜਿਹੇ? ਇਹ ਤੋਂ ਕਿੰਨੇ ਕੁ ਬਚ ਜਾਣਗੇ ਸਿੱਖਾਂ ਚੋਂ? ਕੋਈ ਵਿਰਲਾ ਬਚੂਗਾ। ਬਾਦਲ ਨੂੰ ਜਿੱਥੇ ਮਰਜ਼ੀ ਲੈ ਜਾਓ, ਤਿਲਕ ਲਾ ਲਓ, ਉੱਥੇ ਚਲਾ ਜਾਓ। ਆ ਵੋਟਾਂ ਵਾਲਿਆਂ ਨੂੰ ਜਿੱਥੇ ਮਰਜ਼ੀ ਲੈ ਜਾਓ, ਰਮਾਇਣ ਦੇ ਪਾਠ ਕਰਾ ਦੇਣਗੇ। ਵੋਟਾਂ ਚਾਹੀਦੀਆਂ ਨੇ, ਬੇਸਵਾ ਜੋਨ ਇਹਨਾਂ ਨੂੰ ਕਿਹਾ ਹੋਇਆ। ਜਿਨ੍ਹਾਂ ਦੀ ਜ਼ਮੀਰ ਵੇਚੀ ਹੋਈ ਹੈ ਮਾਇਆ ਵਾਸਤੇ, ਕੁਰਸੀ ਵਾਸਤੇ, ਜਿਨ੍ਹਾਂ ਦੀ ਜ਼ਮੀਰ ਵੇਚੀ ਨਾ ਗਿਰ ਕੇ, ਉਹ ਬੇਸਵਾ ਜੂਨ ਉਹਨਾਂ ਨੂੰ ਕਹੀ ਇਹ ਗੱਲ। ਬੇਸਵਾ ਤਾਂ ਜੂਨ ਨਹੀਂ ਕੋਈ ਹੁੰਦੀ। ਬੇਸਵਾ ਇੱਥੇ ਕੌਮਾ ਲਾਉਣਾ, ਬੇਸਵਾ ਤਾਂ ਹੈ ਉਹ ਜੋਨ ਬਲ ਬਲ ਉਤਰਿਆ ਕੇ ਜਨਮ ਮਰਨ ਪਿਆ ਰਹੂ।
ਜੋਨ ਬਲ।
ਜਿਹੜਾ Guru ਨੂੰ ਛੱਡ ਕੇ, ਜਿਹਦਾ ਇੱਕ Guru ਨਹੀਂ, ਉਹ ਜੰਮਣ ਮਰਨ ਚ ਪਿਆ ਹੀ ਰਹੂ।